ਡੇਰਾ ਸੱਚਾ ਸੌਦਾ ਦੇ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇਨਸਾਨ ਦੀ ਪਵਿੱਤਰ ਰਹਿਨੁਮਾਈ ਹੇਠ ਕਰੋੜਾਂ ਸਾਧ ਸੰਗਤ ਵੱਲੋਂ ਇੱਕ ਸੌ ਸਤਾਹਠ ਮਾਨਵਤਾ ਭਲਾਈ ਦੇ ਕਾਰਜ ਸਮੇਂ-ਸਮੇਂ ਤੇ ਕੀਤੇ ਜਾਂਦੇ ਨੇ ਅਤੇ ਇਹਨਾਂ ਕਾਰਜਾਂ ਵਿੱਚੋਂ ਇੱਕ ਕਾਰਜ ਹੈ ashiyana muhim. ਯਾਨੀ ਕਿ ਇਹ ਮੁਹਿੰਮ ਅਜਿਹੀ ਮੁਹਿੰਮ ਹੈ ਜੋ ਕਿ ਡੇਰਾ ਸ਼ਰਧਾਲੂਆਂ ਦੇ ਇਲਾਕੇ 'ਚ ਕੋਈ ਵੀ ਜ਼ਰੂਰਤਮੰਦ ਪਰਿਵਾਰ ਹੁੰਦਾ ਹੈ, ਲੋੜਵੰਦ ਬੇਸਹਾਰਾ ਪਰਿਵਾਰ ਹੁੰਦਾ ਹੈ, ਜਿਸ ਦੇ ਉੱਪਰ ਰਹਿਣ ਨੂੰ ਛੱਤ ਨਹੀਂ ਹੁੰਦੀ, ਤਾਂ ਉਸ ਬੇਸਹਾਰਾ ਲੋਕਾਂ ਦੇ ਲਈ ਡੇਰਾ ਸੱਚਾ ਸੌਦਾ ਦੇ ਸ਼ਰਧਾਲੂ ਆਪਣੀ ਜੇਬ ਖਰਚੀ ਇਕੱਠਾ ਕਰਕੇ ਉਸ ਪਰਿਵਾਰ ਦੇ ਲਈ ashiyana muhim ਦੇ ਤਹਿਤ ਉਸ ਦੇ ਘਰ ਦੀ ਛੱਤ ਪਾ ਕੇ ਦਿੰਦੇ ਨੇ। ਅਤੇ ਅੱਜ ਐਸਾ ਹੀ ਮਾਮਲਾ ਰਾਜਸਥਾਨ ਦੇ ਬਲਾਕ ਸ਼੍ਰੀ ਗੰਗਾਨਗਰ dera sacha sauda ਦੀ ashiyana muhim ਦੇ ਤਹਿਤ ਸਾਹਮਣੇ ਆਇਆ ਹੈ, ਜਿੱਥੇ ਕਿ ਸਥਾਨਕ ਸਾਧ ਸੰਗਤ ਨੇ ਇੱਕ ਅਤੀ ਜ਼ਰੂਰਤਮੰਦ ਪਰਿਵਾਰ ਨੂੰ ਪੂਰੇ ਦਾ ਪੂਰਾ ਮਕਾਨ ਛੱਤ ਕੇ ਦਿੱਤਾ ਹੈ। ਲਗਭਗ ਵੀਹ ਘੰਟੇ ਤੱਕ ਚੱਲੇ ਇਸ ਸੇਵਾ ਕਾਰਜ ਦਰਮਿਆਨ ਸੈਂਕੜਾਂ ਸੇਵਾਦਾਰਾਂ ਨੇ ਆਹੂਤੀ ਪਾਉਂਦਿਆਂ ਹੋਇਆਂ ਮਕਾਨ ਦੀ ਉਸਾਰੀ ਦੇ ਕਾਰਜ ਨੂੰ ਪੂਰਾ ਕੀਤਾ ਹੈ। ਜ਼ਰੂਰਤਮੰਦ ਪਰਿਵਾਰ ਦਾ ਮਕਾਨ ਬਣਦਾ ਦੇਖ ਸੈਂਕੜਾਂ ਪਿੰਡ ਵਾਸੀ ਨਿਰਮਾਣ ਸਥਲ ਤੇ ਪਹੁੰਚੇ ਅਤੇ ਸਾਧ ਸੰਗਤ ਨੂੰ ਉਹਨਾਂ ਨੇ ਸਾਧੂਵਾਦ ਕਿਹਾ ਹੈ। ਰਾਜਸਥਾਨ ਪ੍ਰਦੇਸ਼ ਕਮੇਟੀ ਦੇ ਸੇਵਾਦਾਰ ਪਚਾਸੀ ਮੈਂਬਰ ਗੋਕੁਲ ਇੰਸਾ ਨੇ ਦੱਸਿਆ ਕਿ ਦਾਲੇਵਾਲਾ ਪਿੰਡ ਨਿਵਾਸੀ ਇੱਕ ਜ਼ਰੂਰਤਮੰਦ ਪਰਿਵਾਰ ਸਰਬਤੀ ਦੇਵੀ ਪਤਨੀ ਸਾਹਿਬ ਰਾਮ ਨਿਵਾਸੀ ਦੋ ਐਚ ਸ਼੍ਰੀ ਗੰਗਾਨਗਰ ਨੇ ਡੇਰਾ ਸੱਚਾ ਸੌਦਾ ਹੈਲਪਲਾਈਨ ਨੰਬਰ ਤੇ ਆਪਣੇ ਖਸਤਾ ਹਾਲਤ ਮਕਾਨ ਨੂੰ ਬਣਾ ਕੇ ਦੇਣ ਦਾ ਆਵੇਦਨ ਕੀਤਾ ਸੀ। ਇਸ ਦੇ ਬਾਅਦ ਸਾਧ ਸੰਗਤ ਨੇ ਪਰਿਵਾਰ ਦੀ ਆਰਥਿਕ ਸਥਿਤੀ ਤੇ ਘਰ ਦੀ ਜੱਜਰ ਹਾਲਤ ਨੂੰ ਦੇਖਦਿਆਂ ਹੋਇਆਂ ਮਕਾਨ ਬਣਾ ਕੇ ਦੇਣ ਦਾ ਫੈਸਲਾ ਕੀਤਾ ਅਤੇ ਐਤਵਾਰ ਨੂੰ ਸਵੇਰੇ ਪਵਿੱਤਰ ਇਲਾਹੀ ਨਾਰਾ ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਲਗਾ ਕੇ ਸੇਵਾ ਕਾਰਜ ਦੀ ਸ਼ੁਰੂਆਤ ਕਰ ਦਿੱਤੀ। ਹੁੰਮਸ ਭਰੀ ਗਰਮੀ ਦੀ ਪਰਵਾਹ ਨਾ ਕਰਦੇ ਹੋਏ ਸੈਂਕੜਾਂ ਸੇਵਾਦਾਰਾਂ ਅਤੇ ਰਾਜ ਮਿਸਤਰੀ ਲਗਾਤਾਰ ਸੇਵਾ ਕਾਰਜ ਵਿੱਚ ਡਟੇ ਰਹੇ ਅਤੇ ਦੇਖਦੇ ਹੀ ਦੇਖਦੇ ਜੋਸ਼ ਦੇ ਨਾਲ ਲਵਰੇਜ ਸੇਵਾਦਾਰਾਂ ਨੇ ਲਗਭਗ ਵੀਹ ਘੰਟਿਆਂ ਦੇ ਦਰਮਿਆਨ ਹੀ ਦੋ ਕਮਰਿਆਂ ਦਾ ਮਕਾਨ ਬਣਾ ਕੇ ਪੂਰਨ ਰੂਪ ਦੇ ਨਾਲ ਤਿਆਰ ਕਰਕੇ ਪੀੜਿਤ ਪਰਿਵਾਰ ਨੂੰ ਸੌਂਪ ਦਿੱਤਾ। ਸੇਵਾ ਦੇ ਇਸ ਨੇਕ ਕਾਰਜ ਦੀ ਦੇਖਰੇਖ ਰਾਜਸਥਾਨ ਪਚਾਸੀ ਮੈਂਬਰ ਰਾਮਚੰਦਰ ਚੋਪੜਾ, ਗੋਕੁਲ ਇੰਸਾ, ਸੋਹਨ ਲਾਲ, ਪੁਰਸ਼ੋਤਮ ਬਹਿਲ, ਦਰਸ਼ਨ ਲਾਲ ਬਿਲੰਦੀ, ਰਾਜ ਚੋਪੜਾ, ਸਰਸਵਤੀ ਇੰਸਾ, ਰੇਣੂ ਮੋਂਗਾ ਅਤੇ ਸੀਮਾ ਇੰਸਾ ਸਮੇਤ ਸ਼ਾਹ ਸਤਨਾਮ ਜੀ ਗ੍ਰੀਨੈਸ ਵੈਲਫੇਅਰ ਸੰਗਠਨ ਦੇ ਸੇਵਾਦਾਰ ਨੇ ਆਪਣਾ ਸਹਿਯੋਗ ਦਿੱਤਾ।
ਤਾਂ ਵਾਕਈ ਇਹ ਤਸਵੀਰਾਂ ਸ਼ਲਾਘਾਯੋਗ ਹਨ, ਕਿਉਂਕਿ ਅੱਜ ਦੇ ਘੋਰ ਕਲਯੁਗ ਦੇ ਵਿੱਚ ਲੋਕ ਆਪਣੇ ਆਪਣਿਆਂ ਦੇ ਲਈ ਸਮਾਂ ਨਹੀਂ ਕੱਢਦੇ, ਲੇਕਿਨ ਡੇਰਾ ਸੱਚਾ ਸੌਦਾ ਦੀ ਅਜਿਹਾ ਇੱਕ ਸੰਗਠਨ ਹੈ, ਸ਼ਾਹ ਸਤਨਾਮ ਜੀ ਗ੍ਰੀਨੈਸ ਵੈਲਫੇਅਰ ਫੋਰਸ ਸੰਗਠਨ ਦੇ ਨਾਮ ਤੋਂ ਇਸ ਨੂੰ ਜਾਣਿਆ ਜਾਂਦਾ ਹੈ, ਜੋ ਕਿ ਹਮੇਸ਼ਾ ਦੀ ਤਰ੍ਹਾਂ ਇਹ ਪੀੜਿਤ ਲੋਕਾਂ ਦਾ ਸਾਥ ਦਿੰਦੀ ਹੈ, ਬੇਸਹਾਰਾ ਲੋਕਾਂ ਦਾ ਸਾਥ ਦਿੰਦੀ ਹੈ, ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦਾ ਹਰ ਤਰ੍ਹਾਂ ਦੀ ਸਹਾਇਤਾ ਕਰਦੀ ਹੈ। ਤਾਂ ਐਸੀ ਤਸਵੀਰਾਂ ਰਾਜਸਥਾਨ ਦੇ ਸ਼੍ਰੀ ਗੰਗਾਨਗਰ ਬਲਾਕ ਚੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਹੁੰਮਸ ਭਰੀ ਗਰਮੀ ਦੀ ਪਰਵਾਹ ਨਾ ਕਰਦਿਆਂ ਹੋਇਆਂ ਤੇ ਆਪਣੇ ਕੰਮ ਧੰਦਿਆਂ ਨੂੰ ਜਲਦੀ ਨਿਬੇੜ ਕੇ ਡੇਰਾ ਸ਼ਰਧਾਲੂਆਂ ਨੇ ਇਸ ਪਰਿਵਾਰ ਦੇ ਲਈ ashiyana muhim ਦੇ ਤਹਿਤ ਆਪਣੀ ਜੇਬ ਖਰਚੀ ਦਾ ਪੈਸਾ ਇਕੱਠਾ ਕਰਕੇ ਉਹਨਾਂ ਨੂੰ ਪੂਰਨ ਰੂਪ ਦੇ ਨਾਲ ਇੱਕ ਪੱਕਾ ਮਕਾਨ ਤਿਆਰ ਕਰਕੇ ਸੌਂਪ ਦਿੱਤਾ ਹੈ। ਤਾਂ ਡੇਰਾ ਸ਼ਰਧਾਲੂਆਂ ਵੱਲੋਂ ਕੀਤੇ ਜਾ ਰਹੇ ਇਸ ਨੇਕ ਕਾਰਜ ਨੂੰ ਜੋ ਵਿਊਅਰਸ ਇਸ ਰਿਪੋਰਟ ਨੂੰ ਦੇਖ ਰਹੇ ਹਨ, ਉਹ ਕੀ ਕਹਿਣਾ ਚਾਹੁੰਦੇ ਨੇ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਵੱਧ ਤੋਂ ਵੱਧ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।